ਗਰਾਊਂਡਸ ਦੇ ਵਿੱਚ ਅਸੀਂ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤਾ। ਆਈਡੀਆ ਕਿੱਥੋਂ ਆਇਆ? ਆਈਡੀਆ ਇਹ ਆਇਆ, ਮੈਂ ਕਿਹਾ ਵੀ ਜਦੋਂ ਯੂਪੀਐਸਸੀ ਦੇ ਮੇਨ ਦੇ ਪੇਪਰ ਹੁੰਦੇ ਨੇ, ਆਈਏਐਸ ਅਫਸਰ ਬਣਨਾ, ਆਈਪੀਐਸ ਬਣਨਾ, ਤਾਂ ਅੱਠ ਸੌ ਦੇ ਲਗਭਗ ਸਾਨੂੰ ਅਫਸਰ ਚਾਹੀਦਾ ਹੁੰਦਾ ਹਰੇਕ ਸਾਲ ਦੇਸ਼ ਨੂੰ। ਰਿਟਾਇਰ ਹੁੰਦੇ ਨੇ ਜਾਂ ਕੁਝ ਪੋਸਟਾਂ ਵਿਹਲੀਆਂ ਹੁੰਦੀਆਂ ਨੇ, ਅੱਠ ਸੌ ਹਰ ਇੱਕ ਸਾਲ। ਪਰ ਹਰ ਇੱਕ ਸਾਲ ਪੇਪਰ ਕਿੰਨੇ ਬੰਦੇ ਬੱਚੇ ਦਿੰਦੇ ਨੇ? ਅੱਠ ਲੱਖ। ਭਾਵੇਂ ਉਹ ਰੇਲਵੇ ਸਟੇਸ਼ਨ ਦੀਆਂ ਲਾਈਟਾਂ ਤੇ ਪੜ੍ਹਨ, ਭਾਵੇਂ ਸਟਰੀਟ ਲਾਈਟਾਂ 'ਚ ਪੜ੍ਹਨ, ਭਾਵੇਂ ਕੋਚਿੰਗ ਲੈਣ ਜਿੱਥੋਂ ਮਰਜ਼ੀ, ਅੱਠ ਲੱਖ ਬੱਚਾ ਪੇਪਰ ਦਿੰਦਾ ਔਰ ਹਰ ਬੱਚਾ ਆਪਣੇ ਵੱਲੋਂ ਰੈਂਕ ਦੇ ਵਿੱਚ ਆਉਣ ਦੀ ਕੋਸ਼ਿਸ਼ ਕਰਨ ਨੂੰ ਪੇਪਰ ਦਿੰਦਾ, ਐਵੇਂ ਕੋਈ ਅੱਖਾਂ ਖਰਾਬ ਨਹੀਂ ਕਰਦਾ। ਪਰ ਚਾਹੀਦਾ ਅੱਠ ਸੌ ਹੀ ਹੈ। ਉਹ ਫਿਰ ਉਹਨਾਂ ਨੂੰ ਅਗਲਾ ਅਟੈਂਪਟ ਮਿਲਦਾ, ਸੈਕੰਡ ਅਟੈਂਪਟ, ਫਿਰ ਥਰਡ ਚਾਂਸ ਵੀ ਮਿਲਦਾ। ਮੈਂ ਕਿਹਾ ਵੀ ਮੀਤ ਹੋਰਾਂ ਨਾਲ ਮੈਂ ਗੱਲ ਕੀਤੀ, ਸਾਰੇ ਬੈਠੇ ਸੀ। ਪੁਲਿਸ ਨੂੰ ਬਾਈ ਸੌ ਪੁਲਿਸ ਵਾਲੇ, ਬਾਈ ਸੌ ਭਰਤੀ ਚਾਹੀਦੀ ਹੈ ਹਰ ਸਾਲ। ਸੋਲਾਂ ਸੌ ਤੋਂ ਸਤਾਰਾਂ ਸੌ ਕਾਂਸਟੇਬਲ, ਫਿਰ ਹੈੱਡ ਕਾਂਸਟੇਬਲ ਦੋ ਤਿੰਨ ਸੌ, ਫਿਰ ਤਿੰਨ ਚਾਰ ਸੌ ਏਐਸਆਈ, ਸਬ ਇੰਸਪੈਕਟਰ ਵਗੈਰਾ ਇਸ ਰੈਂਕ ਦੇ। ਹਰ ਸਾਲ ਬਾਈ ਸੌ ਤੇਈ ਸੌ। ਪਹਿਲਾਂ ਕੀ ਹੁੰਦਾ ਸੀ? ਕੋਈ ਭਰਤੀ ਨਹੀਂ ਹੁੰਦੀ ਸੀ। ਆਖਰੀ ਸਾਲ ਕਹਿੰਦੇ ਸੀ ਦੋ ਮਹੀਨੇ ਪਹਿਲਾਂ, ਆਖਰੀ ਸਾਲ ਮੀਨਸ ਵੋਟਾਂ ਦਾ ਆਖਰੀ ਸਾਲ, ਵੀ ਜਿਹੜੇ ਸਾਲ ਵੋਟਾਂ ਨੇ, ਵੀ ਪੁਲਿਸ 'ਚ ਭਰਤੀ ਹੋਊਗੀ ਜੀ, ਛੇ ਹਜ਼ਾਰ ਸੱਤ ਹਜ਼ਾਰ ਬੰਦਾ ਰੱਖਣਾ। ਔਰ ਨੌਜਵਾਨ ਮੁੰਡੇ ਕਹਿੰਦੇ ਸੀ, ਯਾਰ ਦੋ ਮਹੀਨਿਆਂ ਦਾ ਹੀ ਟਾਈਮ ਹੈ, ਜੇ ਪਹਿਲਾਂ ਦੱਸ ਦਿੰਦੇ ਤਿਆਰੀ ਕਰ ਲੈਂਦੇ। ਅਸੀਂ ਕੀ ਕੀਤਾ? ਅਸੀਂ ਅਗਲੇ ਚਾਰ ਸਾਲ ਦਾ ਪੂਰਾ ਪਰਫਾਰਮਾ ਬਣਾ ਕੇ ਜਾਰੀ ਕਰਤਾ। ਜਨਵਰੀ 'ਚ ਨੋਟੀਫਿਕੇਸ਼ਨ ਹੋਊ ਹਰੇਕ ਸਾਲ, ਮਈ ਜੂਨ 'ਚ ਪੇਪਰ ਹੋਊਗਾ ਲਿਖਤੀ, ਜੁਲਾਈ 'ਚ ਉਹਦਾ ਰਿਜ਼ਲਟ ਆ ਜਾਊਗਾ, ਸਤੰਬਰ ਅਕਤੂਬਰ 'ਚ ਫਿਜ਼ੀਕਲ ਟੈਸਟ ਹੋਊਗਾ, ਨਵੰਬਰ 'ਚ ਉਹਦਾ ਰਿਜ਼ਲਟ ਆ ਜਾਊਗਾ। ਦਸੰਬਰ ਦੇ ਵਿੱਚ ਹਰ ਸਾਲ ਬਾਈ ਸੌ ਭਰਤੀ ਪੰਜਾਬ ਪੁਲਿਸ 'ਚ ਮੁੰਡੇ ਕੁੜੀਆਂ ਦੀ ਹੋਣੀ ਹੀ ਹੋਣੀ ਹੈ ਹਰ ਸਾਲ। ਤੇ ਇਹਦੇ ਨਾਲ ਕੀ ਹੋਊਗਾ? ਜੇ ਅੱਠ ਸੌ ਪੋਸਟਾਂ ਵਾਸਤੇ ਅੱਠ ਲੱਖ ਤਿਆਰੀ ਕਰ ਰਿਹਾ ਹੈ, ਤੁਹਾਨੂੰ ਸੁਣ ਕੇ ਹੈਰਾਨੀ ਹੋਊਗੀ, ਬਾਈ ਸੌ ਪੋਸਟਾਂ ਵਾਸਤੇ ਸਾਡੇ ਕੋਲੇ ਛੇ ਲੱਖ ਤੋਂ ਜ਼ਿਆਦਾ ਅਰਜ਼ੀਆਂ ਆ ਗਈਆਂ। ਇਸ ਵਕਤ ਦਸ ਲੱਖ ਦੇ ਨੇੜੇ ਤੇੜੇ ਬੱਚੇ ਗਰਾਊਂਡਾਂ 'ਚ ਭੱਜਦੇ ਨੇ ਕਿ ਅਸੀਂ ਪੁਲਿਸ ਦੀ ਤਿਆਰੀ ਕਰ ਰਹੇ ਹਾਂ, ਕਿ ਅਸੀਂ ਪੁਲਿਸ 'ਚ ਭਰਤੀ ਹੋਣਾ। ਉਹਦੇ ਨਾਲ ਨਸ਼ਿਆਂ ਤੋਂ ਦੂਰ ਰਹਿਣਗੇ। ਐਫ ਆਈ ਆਰ ਦਾ ਵੀ ਪਾਇਆ ਹੋਇਆ ਵੀ ਤੁਹਾਡੇ ਤੇ ਕੋਈ ਝਗੜਾ ਆਹ ਫਾਲਤੂ ਦੇ ਝਗੜਿਆਂ ਤੋਂ ਦੂਰ ਰਹਿਣਗੇ, ਭੈੜੀ ਸੰਗਤ ਦਾ ਸ਼ਿਕਾਰ ਨਹੀਂ ਹੋਣਗੇ। ਦਸ ਲੱਖ ਬੱਚਾ ਜਦੋਂ ਮੁੰਡੇ ਭੱਜੇ ਫਿਰਦੇ ਨੇ ਗਰਾਊਂਡਾਂ 'ਚ, ਤਾਂ ਫਿਰ ਆ ਜਿਹੜਾ ਆਪਾਂ ਕਹਿੰਦੇ ਆ ਡਰੱਗ, ਚਿੱਟਾ, ਜਦੋਂ ਤੁਸੀਂ ਚਿੱਟੇ ਦੇ ਗਾਹਕ ਹੀ ਖਤਮ ਕਰਕੇ ਵੇਚਣਗੇ ਕਿੱਥੇ ਉਹ?
ਜਦੋਂ ਕੋਈ ਕੋਈ ਚਿੱਟੇ ਦਾ ਕੋਈ ਜਿਹੜੇ ਸਮਗਲਰ ਨੇ ਉਹ ਭੇਜਦੇ ਆ, ਜਦੋਂ ਜੇ ਕੋਈ ਉਹਨਾਂ ਦਾ ਜਿਹੜਾ ਭੇਜਿਆ ਹੋਇਆ ਕੋਰੀਅਰ ਉਹ ਆ ਗਿਆ ਵਾਪਸ, ਆਈ ਮੈਂ ਨਹੀਂ ਵੇਚਿਆ ਜੀ। ਉਹ ਕਹਿੰਦੇ ਕਿਉਂ ਨਹੀਂ ਵੇਚਦਾ? ਉਹ ਕਹਿੰਦੇ ਖਰੀਦਣ ਵਾਲਾ ਹੀ ਨਹੀਂ ਹੈਗਾ ਮੂਹਰੇ ਕੋਈ, ਸਾਰੇ ਤਾਂ ਗਰਾਊਂਡਾਂ 'ਚ ਫਿਰਦੇ ਨੇ। ਆਹ ਸਾਡਾ ਥੋੜ੍ਹਾ ਪਲਾਨ ਹੈ ਕਿ ਘੱਟੋ ਘੱਟ ਪੁਰਾਣਿਆਂ ਨੂੰ ਤਾਂ, ਜਿਹੜੇ ਲੱਗੇ ਹੋਏ ਨੇ ਉਹਨਾਂ ਨੂੰ ਤਾਂ ਮਰੀਜ਼ ਸਮਝ ਕੇ ਇਲਾਜ ਕਰਾਵਾਂਗੇ, ਉਹਨਾਂ ਨੂੰ ਸਾਈਕੈਟ੍ਰਿਸਟ ਵੀ ਦੇਵਾਂਗੇ, ਉਹਨਾਂ ਨੂੰ ਇਹ ਦੇਖਾਂ ਕੋਈ ਗੱਲ ਨਹੀਂ, ਮਾੜਾ ਫੇਜ਼ ਆ ਜਾਂਦਾ ਲਾਈਫ 'ਚ ਕਈ ਵਾਰੀ, ਆ ਜਾਓ ਵਾਪਸ ਆ ਜਾਓ ਸਮਾਜ 'ਚ, ਨੌਕਰੀਆਂ ਵੀ ਦੇਵਾਂਗੇ, ਕੰਮ ਤੇ ਲਾਵਾਂਗੇ, ਪਰ ਨਵੇਂ ਨਾ ਹੋਰ ਜਾਣ ਉਹਦੇ ਵਿੱਚ, ਉਹ ਵੀ ਰੋਕਾਂਗੇ ਨਾਲ। ਸੋ ਇਹਦੇ ਵਾਸਤੇ ਸਭ ਤੋਂ ਵੱਡਾ ਯੋਗਦਾਨ ਜਿਹੜਾ ਹੈ, ਕੋਈ ਹੋਰ ਜਿੰਨੇ ਮਰਜ਼ੀ ਆਪਰੇਸ਼ਨ ਚਲਾ ਲਓ, ਉਹ ਉਹਨਾਂ 'ਚ ਸਭ ਤੋਂ ਵੱਡਾ ਯੋਗਦਾਨ ਜਿਹੜਾ ਉਹ ਖੇਡਾਂ ਦਾ ਹੋ ਸਕਦਾ, ਬਸ ਸਪੋਰਟਸ ਕਰ ਸਕਦੀ ਹੈ ਕੰਮ। ਜਦੋਂ ਸਪੋਰਟਸ ਵਾਲੇ ਪਾਸੇ ਬੱਚਿਆਂ ਦਾ ਕਲਚਰ ਪੈਦਾ ਹੋ ਗਿਆ ਤਾਂ ਉਹ ਨਹੀਂ ਕਿਤੇ ਜਾਂਦੇ, ਉਹ ਨਾਲ ਪੰਜ ਸੱਤ ਨੂੰ ਹਟਾਉਣਗੇ ਵੀ ਵੀ ਆ ਜਾ ਤੂੰ ਮੇਰੇ ਨਾਲ ਭੱਜਿਆ ਕਰ, ਮੈਂ ਤੈਨੂੰ ਲੈ ਕੇ ਜਾਊਂ, ਕੋਈ ਗੱਲ ਨਹੀਂ ਤੂੰ ਆ ਜਾ। ਸੋ ਇਹ ਇਹ ਕਲਚਰ ਡਿਵੈਲਪ ਕਰਨਾ ਹੈ, ਸਪੋਰਟਸ ਕਲਚਰ ਜਿਹੜਾ।